ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਹੋਰ ਠੀਕ ਠਾਕ ਹੋ ਬਾਈ? ਤੇ ਮੈਂ ਅੱਜ ਬਈ ਆਪਾਂ ਕਰਦੇ ਆਂ ਘਰੋਂ ਬਲੌਗ ਸਟਾਰਟ ਤੇ ਚੱਲਦੇ ਆਂ ਖੇਤ। ਲੋ ਵੀ ਮਿੱਤਰੋ, ਤੇ ਆਪਾਂ ਮਿਲਦੇ ਆਂ। ਆਪਾਂ ਝੋਨਾ ਤਾਂ ਵੱਢ ਲਿਆ, ਤੁਹਾਨੂੰ ਦਿਖਾਇਆ ਬਲੌਗ ਦੇ ਵਿੱਚ, ਤੇ ਕੁਛ ਨਹੀਂ ਵਿਖਾਇਆ ਗਿਆ ਬਾਹਲੇ ਬਿਜ਼ੀ ਹੋਣ ਕਾਰਨ। ਤੇ ਆਪਾਂ ਰਾਤ ਹੀ ਲਿਆਂਦਾ ਸੀ ਸੁਪਰ ਸੀਡਰ, ਤੇ ਅੱਜ ਆਪਾਂ ਉਹ ਵੀ ਲੱਦਿਆ ਵਾ ਸਾਡੇ ਬੰਦਿਆਂ ਦਾ। ਆਪਾਂ ਤੁਰਦੇ ਆਂ, ਮਾਤਾ ਮੰਮੀ ਬਣਾ ਰਹੀ ਆ ਦੇਗ, ਵਾਹਿਗੁਰੂ ਦਾ ਨਾਮ ਲੈ ਕੇ ਵੰਡ ਕੇ ਤੇ ਤੁਰਦੇ ਆਂ। ਆਪਾਂ ਦਿਖਾਉਣੇ ਅੱਜ ਤੁਹਾਨੂੰ ਵੀ ਕਿਵੇਂ ਆਪਣੇ ਸੁਪਰ ਸੀਡਰ ਨਾਲ ਚੱਕਰ ਰਲਦੇ ਆ, ਕੀ ਸਫਾਈ ਦਿੰਦਾ ਕਿ ਤੇ ਕਿੰਨਾ ਤੇਲ ਖਾਂਦਾ, ਕਿੰਨੇ ਚੱਕਰ ਤੇ ਆਉਂਦਾ, ਅੱਜ ਸਾਰਾ ਦਿਖਾਵਾਂਗੇ ਤੁਹਾਨੂੰ। ਤੇ ਹੁਣ ਆਪਾਂ ਮਿਲਦੇ ਹਾਂ ਖੇਤ। ਲਓ ਵੀ ਮਿੱਤਰੋ, ਆਪਾਂ ਤੁਰ ਪਏ ਖੇਤ ਨੂੰ, ਮਿਲਦੇ ਹਾਂ ਹੁਣ ਆਪਾਂ ਖੇਤ ਪਹੁੰਚ ਗਏ। ਲਓ ਵੀ ਮਿੱਤਰੋ, ਹੁਣ ਆਪਾਂ ਬਾਬੇ ਦਾ ਨਾਂ ਲਿਆ, ਪ੍ਰਮਾਤਮਾ ਦਾ ਦੇਗ ਬਾਬੇ ਦੇ ਨਾਂ ਦੀ ਕੱਢ ਕੇ ਆਪਾਂ ਵੰਡਦੇ ਆਂ ਤੇ ਸ਼ੁਰੂਆਤ ਕਰਦੇ ਆਂ। ਪ੍ਰਮਾਤਮਾ ਸੱਚੇ ਪਾਤਸ਼ਾਹ ਵਧੀਆ ਵਧੀਆ ਸਕੂਨ ਕਰੇ ਸਾਰਾ ਕੰਮ, ਦਿਖਾਉਣੇ ਅੱਗੇ ਤੁਹਾਨੂੰ। ਲਓ ਵੀ ਮਿੱਤਰੋ, ਆਪਾਂ ਮਾਲਕ ਦੀ ਕਿਰਪਾ ਨਾਲ ਚਲਾ ਕੇ ਦੇਖਿਆ ਜੀ, ਪੂਰੀ ਸਫਾਈ ਦਿਖਾਉਂਦਾ ਤੇ ਪੰਦਰਾਂ ਸੋਲਾਂ ਸੌ ਚੱਕਰ ਤੇ ਟਰੈਕਟਰ ਬਈ ਆਉਂਦਾ, ਸਾਰਾ ਰੈਲਾ ਹੀ ਆਉਂਦਾ ਟਰੈਕਟਰ ਵੀ, ਤੇ ਸਫਾਈ ਵੀ ਠੀਕ ਆ। ਆਵੇ ਆ ਆਪਣੇ ਗੁਆਂਢੀਆਂ ਦੀ ਕਣਕ ਬੀਜੀ ਆਈ ਏਦਾਂ ਇਹ ਆ, ਤੇ ਥੋੜ੍ਹਾ ਆਪਣਾ ਵਾਹਣ ਗਿੱਲਾ ਜ਼ਿਆਦਾ ਕਰਕੇ ਤੇ ਇਹ ਵਾਹਣ ਸੁੱਕ ਗਿਆ ਕਰਕੇ, ਕਿਉਂਕਿ ਬੀਜਿਆ ਕਈ ਦਿਨਾਂ ਦਾ ਕਰਕੇ, ਤੇ ਫਿਰ ਉਹ ਬਈ ਆਏ ਆ ਤੇ ਸਹੀ ਉਰੇ ਬਣਾਉਂਦਾ ਬਾਈ, ਓਕੇ ਆ। ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ ਆਪਾਂ ਵੀ ਕੋਈ ਟੱਕਰ ਨਹੀਂ ਮਾਰਨੀਆਂ ਪਈਆਂ। ਆਪਾਂ ਪਾ ਰਹੇ ਆ ਬੀ, ਬੀ ਪਾ ਕੇ ਤੇ ਵਾਹਿਗੁਰੂ ਦਾ ਲੈ ਲਿਆ ਨਾਂ, ਤੇ ਬੀ ਪਾ ਕੇ ਹੁਣ ਆਪਾਂ ਲੱਗਦੇ ਆ ਬੀਜਰ, ਤੇ ਦਿੰਦੇ ਰਵਾਂਗੇ ਅਪਡੇਟ ਬਾਈ ਤੁਹਾਨੂੰ ਸਾਰੀ। ਲਓ ਵੀ ਮਿੱਤਰੋ, ਹੁਣ ਆਪਾਂ ਬੀ ਬੂ ਪਾ ਲਿਆ ਤੇ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਕਰਤਾ ਸ਼ੁਰੂ। ਤੇ ਇੰਨੀ ਬਈ ਆਹ ਦੇ ਰਿਹਾ ਸਫਾਈ ਸੁਪਰ ਸੀਡਰ ਆਪਣਾ। ਹੁਣ ਆਪਾਂ ਲਾਗੇ ਬੀਜਣ ਦਿਖਾਉਣੇ ਆ ਤੁਹਾਨੂੰ। ਰੈਲਾ ਟਰੈਕਟਰ ਵੀ ਬਈ ਰੈਲਾ ਹੀ, ਏਡਾ ਕੋਈ ਖਾਸ ਨਹੀਂ ਆ ਰਿਹਾ, ਰੈਲਾ ਹੀ ਆ। ਚੱਕਰ ਦੇਖ ਲਓ, ਚੱਕਰ ਵੀ ਸਰ ਪੰਦਰਾਂ ਸੌ ਚੱਕਰ ਤੇ ਚੱਲਦਾ ਵਾ, ਜਮਾਂ ਸੈੱਟ ਆ ਕੰਮ। ਕਿਰਪਾ ਵਾਹਿਗੁਰੂ ਦੀ ਤੇ ਸਫਾਈ ਵੀ ਬਹੁਤ ਆ ਰਹੀ ਆ। ਆਪਾਂ ਕਿਹਾ ਬਾਈਆਂ ਨੂੰ ਅਪਡੇਟ ਦੇ ਦਈਏ ਵੀ ਦੂਜਾ ਬਈ ਸਫਾਈ ਘੈਂਟ ਆ, ਵਾਹਿਗੁਰੂ ਦੀ ਕਿਰਪਾ। ਤੇ ਚਲੋ ਦਿੰਦੇ ਰਹਿੰਦੇ ਆ ਬਾਈ ਅਪਡੇਟ ਫੇਰ ਵੀ।
ਲਓ ਵੀ ਮਿੱਤਰੋ, ਆਪਾਂ ਡੇਢ ਕਿੱਲਾ ਬੀਜਤਾ ਪੂਰੇ ਸਵਾ ਘੰਟੇ 'ਚ, ਪੰਜ ਕਿ ਮੈਂ ਇੱਕ ਘੰਟਾ ਤੇ ਵੀਹ ਮਿੰਟ ਲੱਗੇ ਪੂਰੇ ਬਾਈ। ਡੇਢ ਘੰਟਾ ਆਪਾਂ ਬੀਜਤਾ। ਆ ਇੱਕ ਗੇੜਾ ਰਹਿ ਗਿਆ, ਪੰਜ ਪੰਜ ਮਿੰਟ ਵੱਧ ਤੋਂ ਵੱਧ ਹੋਰ ਲੱਗਣੇ ਆ। ਘੇਰਾ ਵੀ ਇੱਧਰੋਂ ਦਾ ਲਾ ਦੇ ਬਾਈ, ਘੇਰੇ ਘੂਰੇ ਓਕੇ ਹੋ ਗਿਆ ਸਾਰਾ। ਕੱਲਾ ਇੱਕ ਗੇੜਾ ਰਹਿੰਦਾ ਬਾਈ ਆ। ਤੇ ਆਪਾਂ ਅਪਡੇਟ ਦੇ ਦਈਏ ਬਾਈ, ਪੂਰਾ ਡੇਢ ਕਿੱਲਾ ਸੀ ਤੇ ਇੱਕ ਘੰਟਾ ਤੇ ਵੀਹ ਮਿੰਟ ਲੱਗਣੇ ਆਪਾਂ ਨੂੰ। ਪੰਦਰਾਂ ਹੋ ਗਏ ਤੇ ਪੰਜ ਮਿੰਟ ਆਪਾਂ ਨੂੰ ਆ ਗੇੜੇ ਤੇ ਲੱਗ ਜਾਣੇ ਆ। ਤੇ ਚੱਕਰ ਪੂਰਾ ਜਾਂਦਾ ਪੰਦਰਾਂ ਸੌ ਤੇ ਜਮਾ ਓਕੇ ਆ ਬਾਈ। ਦਿੰਦੇ ਰਹਿੰਦੇ ਆ ਗਾਂਹ ਅਪਡੇਟ ਹੋਰ ਵਾਹਨ ਦੀ ਵੀ ਬਾਈ। ਵਾਹਣ ਬਹੁਤ ਵਧੀਆ ਬਣਦਾ। ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਬਾਈ ਜਿਹੜਾ ਬੰਦਾ ਸਰਦਾ ਵਰਦਾ ਉਹ ਨਾ ਰੀਪਰ ਮਾਰੇ ਤੇ ਉਹ ਇਹਦੇ ਨਾਲ ਹੀ ਵਜਾਵੇ ਹਨਾ। ਚਲੋ ਗਰੀਬ ਬੰਦੇ ਦਾ ਮਜਬੂਰੀ ਹੋ ਜਾਂਦੀ ਹੈ ਕਿਉਂਕਿ ਕਿਰਾਇਆ ਬਹੁਤ ਮਹਿੰਗਾ ਪੈਂਦਾ। ਕਈ ਬੰਦੇ ਸਰਦੇ ਵਰਦੇ ਵੀ ਬਾਈ ਰੀਪਰ ਮਾਰ ਕੇ ਛੇਤੀ ਅੱਗ ਲਾਉਣ ਦੀ ਕਰਦੇ ਆ ਤੇ ਵੀ ਖਰਚਾ ਬਚੇ। ਤੇ ਜਿਹੜੇ ਜਿਹੜੇ ਬੰਦਾ ਦਾ ਸਰਦਾ ਉਹ ਜ਼ਰੂਰ ਬਾਈ ਟੰਗ ਰੀਪਰ ਨਾ ਮਾਰੇ ਵੀ ਦੂਜੇ ਮਜਾ ਕੇ। ਚਲੋ ਆਪਣਾ ਵੀ ਹੱਕ ਬਣਦਾ ਵੀ ਆਪਾਂ ਵੀ ਸਰਕਾਰ ਦਾ ਥੋੜ੍ਹਾ ਜਿਹਾ ਸਾਥ ਦੇਈਏ ਹਨਾ। ਤੇ ਆਪ ਬੀਜ ਗਏ ਇੱਦਾਂ ਕਿਉਂਕਿ ਵਧੀਆ ਪੂਰੀ ਵਧੀਆ ਸਫਾਈ ਬਾਈ। ਆ ਮਸ਼ੀਨ ਵਾਂਗੂ ਆਉਂਦੀ ਆ, ਉਵੇਂ ਸੁੱਕੀ ਆ ਜੇ ਸਫਾਈ, ਜੇ ਮਸ਼ੀਨ ਨਾਲ ਬੀਜਿਆ ਹੁੰਦਾ ਉਵੇਂ। ਉਹ ਦੇਖੋ ਜੀ, ਹਜੇ ਵੀ ਚੱਲੀ ਜਾਂਦਾ ਆਪਣਾ ਮਾਲਕ ਦੀ ਕਿਰਪਾ ਨਾਲ ਟਰੈਕਟਰ। ਅੱਜ ਆਪਾਂ ਦਸ ਕਿੱਲੇ ਪੂਰੇ ਕਰਕੇ ਬੀਜ ਕੇ ਜਾਵਾਂਗੇ ਖਿੱਚ ਕੇ ਪੂਰਾ। ਤੜਕੇ ਲੇਟ ਬਾਹਲੇ ਹੋ ਗਏ ਸੀਗੇ। ਤੇ ਆ ਸਾਰੇ ਆਪਾਂ ਬੀਜੇ ਅੱਜ। ਤੇ ਹੁਣ ਉਤਰੇ ਸੀ ਟਰੈਕਟਰ ਤੋਂ, ਮੈਂ ਕਿਹਾ ਦਸ ਕੁ ਮਿੰਟ ਚਲੋ ਸਾਹ ਲੈ ਲਈਏ। ਤੇ ਦਸ ਕਿੱਲੇ ਅੱਜ ਆਪਾਂ ਪੂਰੇ ਕਰਕੇ ਤੇ ਫੇਰ ਜਾਵਾਂਗੇ ਘਰ ਨੂੰ, ਤੇ ਫਿਰ ਕੱਲ੍ਹ ਨੂੰ ਮਹਾਰਾਜ ਸੁੱਖ ਰੱਖੇ ਦੂਜੇ ਬੀਜਾਂਗੇ। ਵੀ ਆਹ ਟਰੈਕਟਰ ਆਪਣਾ ਆ ਖੜਾ। ਲਓ ਵੀ ਮਿੱਤਰੋ, ਹੁਣ ਆਪਾਂ ਬਹਿ ਗਏ ਫੇਰ ਦਸ ਪੰਦਰਾਂ ਮਿੰਟ ਕਰਕੇ ਪਾਣੀ ਪੂਣੀ ਪੀ ਕੇ, ਤੇ ਹੁਣ ਆਪਾਂ ਬਹਿ ਗਏ ਫੇਰ। ਤੇ ਹੁਣ ਆਪਣਾ ਰਹਿ ਗਿਆ ਡੇਢ ਕਿੱਲਾ, ਦਸ ਕਿੱਲੇ ਪੂਰੇ ਕਰਕੇ ਫਿਰ ਆਪਾਂ ਚੱਲਾਂਗੇ ਘਰਾਂ ਨੂੰ, ਤੇ ਫਿਰ ਆਪਾਂ ਬੀਜਾਂਗੇ ਕੱਲ੍ਹ ਨੂੰ। ਤੇ ਅੱਜ ਬਹੁਤ ਵਧੀਆ ਕੰਮ ਨਿਬੜਿਆ, ਕਿਰਪਾ ਮਹਾਰਾਜ ਦੀ ਨਾਲ। ਤੇ ਦਿੰਦੇ ਆ ਬਾਕੀ ਤੁਹਾਨੂੰ ਅਪਡੇਟ।
ਲਓ ਵੀ ਮਿੱਤਰੋ, ਆਪਾਂ ਹੁਣ ਚੱਲਿਆ ਘਰਾਂ ਨੂੰ ਤੇ ਆਪਾਂ ਆਖਿਆ ਬੇਲੀਆਂ ਨੂੰ ਦੇ ਦਈਏ ਅਪਡੇਟ ਵੀ ਆਪਾਂ ਹੁਣ ਵੀ ਤੇ ਅੱਜ ਦਸ ਕਿੱਲੇ ਪੂਰੇ, ਕਿਰਪਾ ਮਹਾਰਾਜ ਦੀ ਰਹੀ, ਵਧੀਆ ਚੱਲੀ ਗਿਆ ਸਾਰਾ ਕੰਮ ਆਪਣਾ, ਨਿਬੜ ਗਿਆ ਦਸਾਂ ਕਿੱਲਿਆਂ ਦਾ। ਤੇ ਹੁਣ ਆਪਾਂ ਚੱਲੇ ਆਂ ਘਰਾਂ ਨੂੰ ਤੇ ਹੁਣ ਆਪਾਂ ਮਿਲਦੇ ਕੱਲ ਨੂੰ। ਕੱਲ ਨੂੰ ਵੀ ਬੀਜਣੀ ਕਣਕ, ਦਿੰਦੇ ਰਵਾਂਗੇ ਅਪਡੇਟ। ਅੱਜ ਹਜੇ ਇੱਕ ਭੁੱਲ ਗਏ ਵੀ ਕਿਹੜੀ ਕਣਕ ਬੀਜੀ ਇਹ, ਹੁਣ ਤੁਹਾਨੂੰ ਕੱਲ ਨੂੰ ਅਪਡੇਟ ਦੇਵਾਂਗੇ ਵੀ ਅੱਜ ਕਿਹੜੀ ਬੀਜੀ ਆ, ਕਿਹੜੀ ਕਿਹੜੀ ਵੈਰਾਈਟੀ ਬੀਜੀ ਆ। ਕੱਲ ਨੂੰ ਬਦਲਾਂਗੇ ਵੈਰਾਈਟੀ ਥੋੜੀ ਜੀ। ਅੱਜ ਦਸ ਕਿੱਲੇ ਤਿੰਨ ਸੌ ਤਿੰਨ ਦੇ ਬੀਜੇ ਸੀਗੇ ਤੇ ਕੱਲ ਨੂੰ ਬਦਲਾਂਗੇ। ਤੇ ਚਲੋ ਆਪਾਂ ਮਿਲਦੇ ਹਾਂ ਮਿੱਤਰੋ ਕੱਲ ਨੂੰ। Good night, okay bye.